ਔਰ ਮੈਂ ਤੁਹਾਡੇ ਤੋਂ ਮਾਫੀ ਮੰਗਣੀ ਸੀ, ਸਿਰਸਾ ਸਾਹਿਬ ਨੇ ਆਪ ਤੁਹਾਡੇ ਤੋਂ ਮਾਫੀ ਮੰਗ ਲਈ ਥੋੜਾ ਸਮੇਂ ਦੀ ਦੇਰੀ ਕਰਕੇ। ਆਦਰਨੀਏ ਸਾਡੇ ਸਿਰਸਾ ਸਾਹਿਬ, ਜੋ ਕਿ ਦਿੱਲੀ ਸਰਕਾਰ 'ਚ ਮਿਨਿਸਟਰ ਨੇ ਔਰ ਸਾਡੇ ਕੇਂਦਰ ਦੇ ਲੀਡਰ ਲੀਡਰ ਨੇ, ਉਹਨਾਂ ਦਾ ਮੈਂ ਆਉਣ ਤੇ ਸਵਾਗਤ ਕਰਦਾ। ਉਹਨਾਂ ਦੇ ਨਾਲ ਸਾਡੇ ਪੰਜਾਬ ਦੇ ਮਹਾਮੰਤਰੀ ਅਨਿਲ ਸਰੀਨ ਜੀ, ਆਦਰਨੀਏ ਬਰਾੜ ਸਾਹਿਬ, ਕੇਡੀ ਭੰਡਾਰੀ ਜੀ, ਗੁਰਦੇਵ ਸ਼ਰਮਾ ਦੇਬੀ ਜੀ, ਮੱਲੀ ਸਾਹਿਬ ਸਾਰੇ ਵਿਰਾਜਮਾਨ ਨੇ ਔਰ ਮੈਂ ਬੇਨਤੀ ਕਰਦਾ ਸਿਰਸਾ ਸਾਹਿਬ ਨੂੰ ਵੀ ਤੁਹਾਡੇ ਨਾਲ ਰੂਬਰੂ ਹੋਣਗੇ।
ਬਹੁਤ ਧੰਨਵਾਦ ਜੀ। ਤੁਸੀਂ ਸਾਰੇ ਜਾਣਦੇ ਜੇ ਕਿ ਦਿੱਲੀ ਦੇ ਭਗੌੜੇ ਪੰਜਾਬ ਦੇ ਅੰਦਰ ਦੋਵਾਂ ਦੋਵਾਂ ਨਾਲ ਹੱਥਾਂ ਨਾਲ ਪੰਜਾਬ ਨੂੰ ਲੁੱਟਣ ਵਾਸਤੇ ਪਹੁੰਚੇ ਹੋਏ ਨੇ। ਮੈਂ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸਣ ਆਇਆ ਕਿ ਦਿੱਲੀ ਅੰਦਰ ਇਹਨਾਂ ਲੋਕਾਂ ਨੇ ਜਿਸ ਤਰੀਕੇ ਦਿੱਲੀ ਦੇ ਲੋਕਾਂ ਨੂੰ ਲੁੱਟਿਆ, ਉਹੀ ਮੋਡਸ ਆਪਰੈਂਡਾਈ ਹੁਣ ਪੰਜਾਬ ਅੰਦਰ ਅਡਾਪਟ ਕੀਤੀ ਗਈ ਆ। ਭਾਵੇਂ ਸ਼ਰਾਬ ਦੇ ਘੁਟਾਲੇ ਹੋਣ, ਕਿਸ ਤਰ੍ਹਾਂ ਸ਼ਰਾਬ ਦੇ ਕੰਮ ਚੋਂ ਕਰੋੜੋਂ ਰੁਪਇਆ ਦਿੱਲੀ 'ਚ ਜਿਸ ਤਰ੍ਹਾਂ ਕਮਾਇਆ, ਉਸੇ ਤਰੀਕੇ ਪੰਜਾਬ ਦੀ ਸੇਮ ਪਾਲਿਸੀ ਬਣਾ ਕੇ, ਤੁਸੀਂ ਦੇਖੋ ਹੈਰਾਨਗੀ ਦੀ ਗੱਲ ਇਹ ਆ ਕਿ ਦਿੱਲੀ ਦੀ ਪਾਲਿਸੀ ਬਾਅਦ 'ਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਨੇ ਖੁਦ ਰੱਦ ਕੀਤੀ। ਜਦੋਂ ਫੜੇ ਗਏ, ਸੀਬੀਆਈ ਈਡੀ ਦੇ ਜਦੋਂ ਕੇਸ ਸ਼ੁਰੂ ਹੋ ਗਏ, ਖੁਦ ਰੱਦ ਕੀਤੀ, ਲੇਕਿਨ ਉਸੇ ਪਾਲਿਸੀ ਨੂੰ ਭਗਵੰਤ ਮਾਨ ਜੀ ਤੋਂ ਜਬਰਨ ਪੰਜਾਬ ਅੰਦਰ ਲਾਗੂ ਕਰਾਇਆ ਗਿਆ। ਜਬਰਨ ਪੰਜਾਬ ਦੇ ਅੰਦਰ ਅੱਜ ਅਰਵਿੰਦ ਕੇਜਰੀਵਾਲ ਜੀ ਸੱਤਾ ਦਾ ਭੋਗ ਸੱਤਾ ਭੋਗਣ ਵਾਸਤੇ ਪੰਜਾਬ ਦੇ ਰਿਸੋਰਸਿਸ, ਪੰਜਾਬ ਦੀਆਂ ਗੱਡੀਆਂ, ਪੰਜਾਬ ਦੇ ਜਹਾਜ਼, ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੀਆਂ ਸਿਕਿਉਰਿਟੀ ਇੰਜੋਏ ਕਰ ਰਹੇ। ਅਰਵਿੰਦ ਕੇਜਰੀਵਾਲ ਜੀ ਜਿੱਦਣ ਦਿੱਲੀ ਹਾਰੇ ਨੇ, ਉਸੇ ਦਿਨ ਤੋਂ ਪੰਜਾਬ 'ਚ ਡੇਰਾ ਲਾਈ ਖਲੋਤੇ ਨੇ, ਉਸੇ ਦਿਨ ਤੋਂ ਪੰਜਾਬ 'ਚ ਡੇਰਾ। ਅਰਵਿੰਦ ਕੇਜਰੀਵਾਲ ਜੀ ਪਹਿਲਾਂ ਦਿੱਲੀਓਂ ਬੈਠ ਕੇ ਪੰਜਾਬ ਦੀ ਸਰਕਾਰ ਚਲਵਾਉਂਦੇ ਸੀਗੇ। ਹੁਣ ਪੰਜਾਬ ਦੀ ਸਰਕਾਰ ਚਲਾਉਣ ਵਾਸਤੇ ਉਹਨਾਂ ਦੇ ਪੀਏ, ਸੈਕਟਰੀ, ਪਿਓਨ ਤੱਕ ਵੀ, ਤੁਸੀਂ ਹੈਰਾਨ ਹੋ ਜਾਓਗੇ, ਡਰਾਈਵਰ ਤੱਕ ਵੀ, ਡਰਾਈਵਰ ਵੀ ਅਰਵਿੰਦ ਕੇਜਰੀਵਾਲ ਜੀ ਦੇ ਅੱਜ ਪੰਜਾਬ ਤੋਂ ਆ ਕੇ ਤਨਖਾਹ ਲੈ ਰਹੇ, ਡਰਾਈਵਰ ਤੱਕ ਵੀ। ਮਨੀਸ਼ ਸਿਸੋਦੀਆ ਜੀ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੇ ਜਿੰਨੇ ਸੋਸ਼ਲ ਮੀਡੀਆ ਦੀ ਟੀਮ ਸੀਗੀ, ਪੰਜਾਬ ਚੋਂ ਸਾਰੇ ਮੁੰਡੇ ਪੰਜਾਬ ਦੇ ਹਟਾ ਕੇ ਤੇ ਯੂਪੀ ਔਰ ਜਿਹੜੇ ਬਾਕੀ ਸਟੇਟਾਂ ਤੋਂ ਲੈ ਕੇ ਆਏ ਸੀ ਆਪਣੇ ਨਾਲ, ਅੱਜ ਸਾਰੇ ਸਾਰੇ ਜਿਹੜੇ ਆ ਉਹ ਗੈਰ ਪੰਜਾਬੀ ਲੋਕ ਜਿਹੜੇ ਨੇ, ਉਹ ਉਹਨਾਂ ਨੂੰ ਇੱਥੇ ਆ ਕੇ ਮੌਕੇ ਮਿਲੇ। ਹਰ ਸੂਬੇ ਦੀ ਅਧਿਕਾਰ ਹੁੰਦਾ ਹੈ ਕਿ ਉੱਥੋਂ ਦੇ ਲੋਕ ਉੱਥੋਂ ਦੀਆਂ ਆਪਣੇ ਸੂਬੇ ਦੇ ਰਿਸੋਰਸਿਸ ਦੇ ਉੱਤੇ ਆਪਣੀ ਰੋਜ਼ਗਾਰੀ, ਆਪਣਾ ਰੋਜ਼ਮਰਾ ਦੀ ਜ਼ਿੰਦਗੀ ਚਲਾ ਸਕਣ। ਪਰ ਸਾਨੂੰ ਦੁੱਖ ਆ ਜਿਸ ਤਰੀਕੇ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦਿੱਲੀ ਨੂੰ ਬੇਦਰਦੀ ਨਾਲ ਲੁੱਟਿਆ ਸੀ, ਬੇਦਰਦੀ ਦੇ ਨਾਲ, ਉਸ ਤੋਂ ਜ਼ਿਆਦੀ ਬੇਦਰਦੀ ਦੇ ਨਾਲ ਪੰਜਾਬ ਨੂੰ ਸਾਰੀ ਦਿੱਲੀ ਦੇ ਭੱਜੀ ਹੋਈ ਭਗੌੜਿਆਂ ਦੀ ਟੀਮ ਆ ਕੇ ਲੁੱਟਦੀ ਪਈ ਹੈ। ਦੋ ਲੱਖ ਤਿਰਾਸੀ ਹਜ਼ਾਰ ਕਰੋੜ ਰੁਪਏ ਕਰਜ਼ਾ ਸੀਗਾ ਦੋ ਹਜ਼ਾਰ ਬਾਈ ਚ, ਦੋ ਲੱਖ ਤਿਰਾਸੀ ਹਜ਼ਾਰ ਕਰੋੜ, ਦੋ ਲੱਖ ਤਿਰਾਸੀ ਹਜ਼ਾਰ ਕਰੋੜ ਕਰਜ਼ਾ ਚੜਨ ਵਾਸਤੇ ਪੰਜਾਬ ਨੂੰ ਪੰਜਾਹ ਸਾਲ ਲੱਗੇ, ਪੰਜਾਹ ਸਾਲ। ਦੋ ਹਜ਼ਾਰ ਸੋਲਾਂ ਚ ਪੰਜਾਹਵੀਂ ਆਪਣੀ ਵਰ੍ਹੇਗੰਢ ਮਨਾਈ ਸੀ ਪੰਜਾਬ ਨੇ, ਤੇ ਪੰਜਾਹ ਸਾਲਾਂ 'ਚ ਜਿਹੜੇ ਉਹਨਾਂ ਨੂੰ ਦੋ ਕਰੋੜ ਤਿਰਾਸੀ ਲੱਖ ਕਰਜ਼ਾ ਚੜਾਉਣ 'ਚ ਲੱਗਾ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਨੇ ਆ ਕੇ ਇੱਕ ਟਰਮ ਦੇ ਅੰਦਰ, ਕੇਵਲ ਅਜੇ ਚਾਰ ਸਾਲ ਹੋਏ ਨੇ, ਇੱਕ ਲੱਖ ਕਰੋੜ ਕਰਜ਼ਾ ਔਰ ਚੜਾਤਾ ਪੰਜਾਬ ਤੇ, ਇੱਕ ਲੱਖ ਕਰੋੜ ਰੁਪਏ। ਅੱਜ ਪੰਜਾਬ ਇੱਕ ਲੱਖ ਕਰੋੜ ਹੋਰ ਕਰਜ਼ੇ ਥੱਲੇ, ਮਤਲਬ ਤਿੰਨ ਕਰੋੜ ਤਿਰਾਸੀ ਲੱਖ ਦੇ ਕਰਜ਼ੇ ਥੱਲੇ ਆ। ਪੰਜਾਬ ਦੇਸ਼ ਦਾ ਦੂਜਾ ਸਭ ਤੋਂ ਵੱਡਾ ਕਰਜ਼ਾਈ ਸੂਬਾ ਹੈ, ਦੇਸ਼ ਦਾ ਸਭ ਤੋਂ ਵੱਡਾ। ਛਿਆਲੀ ਪਰਸੈਂਟ ਜੀ ਐਸ ਡੀ ਪੀ ਦਾ ਕਰਜ਼ਾ ਹੈ ਅੱਜ ਪੰਜਾਬ ਦੇ ਉੱਤੇ, ਔਰ ਅਜੇ ਵੀ ਰੁਕੇ ਨਹੀਂ। ਹਰ ਰੋਜ਼ ਪੰਜਾਬ ਦੇ ਖਜ਼ਾਨਿਆਂ ਚੋਂ ਪੈਸੇ ਲਏ ਜਾ ਰਹੇ ਨੇ। ਹੁਣ ਨੌਬਤ ਇੱਥੋਂ ਤੱਕ ਆ ਗਈ, ਜਦੋਂ ਪੰਜਾਬ ਦਾ ਸਭ ਲੁੱਟਿਆ ਪੁੱਟਿਆ ਗਿਆ, ਹੁਣ ਦਿੱਲੀ ਤੋਂ ਸ਼ਰਾਬ ਤਸਕਰ ਜਿਵੇਂ ਲਿਆਂਦੇ ਸੀ, ਹੁਣ ਸਾਰੇ ਦੇ ਸਾਰੇ ਭੂਮੀ ਤਸਕਰ ਵੀ ਉੱਥੋਂ ਦੇ ਲੈ ਆਂਦੇ ਨੇ। ਇੱਥੇ ਭੂ ਮਾਫੀਆ ਵੀ ਪਹੁੰਚ ਗਿਆ। ਲੁਧਿਆਣੇ ਦੇ ਅੰਦਰ ਜਿਹੜੀ ਪੱਚੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਗਈ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਉਹੀ ਤਰੀਕਾ ਹੈ ਜਿਸ ਤਰੀਕੇ ਹਰਿਆਣੇ ਦੇ ਮੁੱਖ ਮੰਤਰੀ ਹੁੱਡਾ ਸਾਹਿਬ ਨੇ ਕੀਤਾ ਸੀਗਾ, ਜਿਸ ਦੇ ਚੱਲਦੇ ਸੀਬੀਆਈ ਦੀਆਂ ਇਨਕੁਆਇਰੀਆਂ ਅੱਜ ਉਹਨਾਂ ਤੇ ਚੱਲਦੀਆਂ। ਉਹੀ ਮੋਡਸ ਆਪਰੈਂਡੀ ਅਪਣਾਈ ਆ। ਕੀ ਆ ਕਿ ਜੇ ਤੁਸੀਂ ਪੰਜਾਹ ਕਿੱਲੇ ਤੋਂ ਜ਼ਿਆਦਾ ਜ਼ਮੀਨ ਇਕੱਠੀ ਕਰ ਲੋਗੇ, ਤੁਸੀਂ ਦੇਖੋ ਕਿਸਾਨ ਦੀ ਜ਼ਮੀਨ ਆ, ਹੱਕ ਦੀ ਜ਼ਮੀਨ ਆ, ਕਿੰਨੀਆਂ ਪੁਸ਼ਤਾਂ ਤੋਂ ਬਚਾ ਕੇ ਰੱਖੀ ਹੋਈ ਜ਼ਮੀਨ ਆ। ਔਰ ਅੱਜ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਜੇ ਦਿੱਲੀ ਤੋਂ ਆ ਕੇ ਬਿਲਡਰ ਪੰਜਾਹ ਏਕੜ ਜ਼ਮੀਨ ਇਕੱਠੀ ਕਰ ਲੈਣਗੇ, ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਜਾਊਗਾ। ਮਤਲਬ ਕਿਸਾਨ ਨੂੰ ਪੰਜ ਏਕੜ ਵਾਲੇ ਨੂੰ, ਇੱਕ ਏਕੜ ਵਾਲੇ ਨੂੰ ਅਸੀਂ ਨਹੀਂ ਦੇਵਾਂਗੇ, ਪਰ ਜੇ ਤੁਹਾਡੀ ਜ਼ਮੀਨ ਕੋਈ ਖੋਲੂਗਾ ਉਸ ਨੂੰ ਅਸੀਂ, ਸਾਡੇ ਕੈਂਡੀਡੇਟ ਸਾਹਿਬ ਵੀ ਪਹੁੰਚ ਗਏ ਨੇ, ਅਸੀਂ ਜੀ ਆਇਆਂ ਕਹਿੰਦੇ ਉਹਨਾਂ ਨੂੰ ਵੀ, ਤੇ ਜੇ ਕੋਈ ਤੁਹਾਡੀ ਜ਼ਮੀਨ ਖੋਲੂਗਾ ਉਹਨੂੰ ਲਾਇਸੈਂਸ ਦੇਣਗੇ। ਇਸ ਪਾਲਿਸੀ ਨੂੰ ਲਿਆਉਣ ਦਾ ਮਕਸਦ ਕੀ ਆ? ਇਹਨੂੰ ਪਾਲਿਸੀ ਨੂੰ ਲਿਆਉਣ ਦੇ ਦੋ ਮਕਸਦ ਆ। ਕਿਸਾਨਾਂ ਦੀਆਂ ਜ਼ਮੀਨਾਂ ਬਿਲਡਰਾਂ ਨੂੰ ਵੇਚੀਆਂ ਜਾਣਗੀਆਂ, ਅਰਵਿੰਦ ਕੇਜਰੀਵਾਲ ਜੀ ਕਰੋੜਾਂ ਰੁਪਏ ਦੀਆਂ ਜੇਬਾਂ ਭਰਨਗੇ, ਤੇ ਦੂਜੇ ਪਾਸੇ ਇਹ ਜ਼ਮੀਨਾਂ ਐਕਵਾਇਰ ਕਰਕੇ ਇਹਨਾਂ 'ਚ ਸ਼ੋਰੂਮ ਔਰ ਫਲੈਟ ਕੱਟ-ਕੱਟ ਕੇ ਵੇਚੇ ਜਾਣਗੇ। ਕਿਸਾਨਾਂ ਦਾ ਖੂਨ ਚੂਸ ਕੇ ਪੱਚੀ ਹਜ਼ਾਰ ਏਕੜ ਦੇ ਕਿਸਾਨਾਂ ਦਾ ਖੂਨ ਚੂਸ ਕੇ ਉਧਰੋਂ ਤਾਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਦੀਆਂ ਜੇਬਾਂ ਭਰੀਆਂ ਜਾਣਗੀਆਂ, ਉਧਰੋਂ ਦਿੱਲੀ ਤੋਂ ਲਿਆਂਦੇ ਬਿਲਡਰਾਂ ਦੀਆਂ ਜੇਬਾਂ ਭਰੀਆਂ ਜਾਣਗੀਆਂ, ਜਿਹੜੇ ਅਰਵਿੰਦ ਕੇਜਰੀਵਾਲ ਜੀ ਦੇ ਅਮੀਰ ਅਮੀਰ ਦੋਸਤ, ਜਿਨ੍ਹਾਂ ਦੀਆਂ ਗੱਡੀਆਂ 'ਚ ਅੱਜ ਕੱਲ੍ਹ ਅਰਵਿੰਦ ਕੇਜਰੀਵਾਲ ਜੀ ਘੁੰਮਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ, ਜਿਹੜੇ ਜਹਾਜ਼ਾਂ 'ਚ ਅਰਵਿੰਦ ਕੇਜਰੀਵਾਲ ਜੀ ਨੂੰ ਘੁਮਾਉਂਦੇ ਨੇ, ਉਹ ਬਿਲਡਰਾਂ ਨੂੰ ਹੁਣ ਇੱਥੇ ਲਿਆ ਕੇ ਤੇ ਪੰਜਾਬ ਦੀ ਇਹ ਐਡੀ ਮਹਿੰਗੀ ਜਾਇਦਾਦ ਜਿਹੜੀ ਪੰਜਾਬ ਦੇ ਲੋਕਾਂ ਨੂੰ ਆਪਣੀ ਜਾਨ ਤੋਂ ਪਿਆਰੀ ਨੂੰ ਲੁਟਾਇਆ ਜਾ ਰਿਹਾ। ਮੈਂ ਦੱਸਣਾ ਚਾਹੁੰਦਾ, ਇਸੇ ਤਰੀਕੇ ਪੰਜਾਬ ਦੇ ਹਾਲਾਤ ਦਿੱਲੀ ਵਰਗੇ ਬਣਦੇ ਜਾ ਰਹੇ ਆ। ਦਿੱਲੀ ਅੰਦਰ ਕਿਸ ਤਰ੍ਹਾਂ ਲੁੱਟਿਆ, ਮੈਂ ਤੁਹਾਨੂੰ ਤਿੰਨ ਵਾਕਿਆ ਦੱਸਣਾ ਚਾਹੁੰਦਾ। ਦਿੱਲੀ 'ਚ ਇਹਨਾਂ ਨੇ ਕਿਹਾ ਅਸੀਂ ਪਰਾਲੀ ਖਤਮ ਕਰਨ ਵਾਸਤੇ ਕੈਮੀਕਲ ਲੈ ਆਂਦਾ ਹੈ, ਹੁਣ ਦਿੱਲੀ ਦੀ ਸਾਰੀ ਪਰਾਲੀ ਖਤਮ ਹੋ ਜੂ। ਪਹਿਲੀ ਗੱਲ, ਦਿੱਲੀ 'ਚ ਪਰਾਲੀ ਨਹੀਂ ਸੀ, ਚਲੋ ਕੋਈ ਗੱਲ ਨਹੀਂ। ਬਾਈ ਲੱਖ ਰੁਪਏ ਦਾ ਕੰਪਾਊਂਡ, ਉਹ ਰੀਡਿਊਸ ਕੰਪਾਊਂਡ ਬਾਈ ਲੱਖ ਰੁਪਏ ਦਾ ਖਰੀਦਿਆ ਜੀ, ਬਾਈ ਲੱਖ ਰੁਪਏ ਦਾ। ਔਰ ਹੈਰਾਨ ਹੋ ਗਏ ਤੁਸੀਂ, ਉਸ ਬਾਈ ਲੱਖ ਦੇ ਕੰਪਾਊਂਡ ਦੀ ਪ੍ਰਚਾਰ ਉੱਤੇ ਬੱਤੀ ਕਰੋੜ ਰੁਪਈਆ ਖਰਚ ਕੀਤਾ। ਬੱਤੀ ਕਰੋੜ ਰੁਪਈਆ ਉਸ ਅਠਾਈ ਲੱਖ ਦੇ ਕੰਪਾਊਂਡ ਨੂੰ ਦਿਖਾਉਣ ਵਾਸਤੇ ਬੱਤੀ ਕਰੋੜ ਰੁਪਈਆ। ਇਸੇ ਤਰ੍ਹਾਂ ਐਸਸੀ ਸਕਾਲਰਸ਼ਿਪ ਅੰਦਰ ਮਾਤਰ ਤਿਰਾਸੀ ਲੱਖ ਰੁਪਏ ਐਸਸੀ ਬੱਚਿਆਂ ਨੂੰ ਪੜ੍ਹਨ ਵਾਸਤੇ ਦਿੱਤਾ, ਪਰ ਉਹਦੇ ਪ੍ਰਚਾਰ ਵਾਸਤੇ ਲਗਭਗ ਪੰਜਾਹ ਕਰੋੜ ਰੁਪਏ ਤੋਂ ਜ਼ਿਆਦਾ ਅਖਬਾਰਾਂ 'ਚ ਤੇ ਟੀਵੀਆਂ 'ਚ ਇਸ਼ਤਿਹਾਰ ਲਗਾਏ। ਇਸੇ ਤਰੀਕੇ ਆਡ ਇਵਨ ਪੋਲੂਸ਼ਨ ਵੇਲੇ ਤੁਸੀਂ ਜਾਣਦੇ ਨਾ, ਆਡ ਇਵਨ ਸ਼ੁਰੂ ਕੀਤਾ ਸੀ। ਆਡ ਇਵਨ 'ਚ ਸਰਕਾਰ ਦਾ ਕੋਈ ਰੋਲ ਨਹੀਂ ਸੀ, ਅਨਾਉਂਸਮੈਂਟ ਕਰਨੀ ਸੀ ਅੱਜ ਆਡ ਗੱਡੀ ਆਊਗਾ, ਅੱਜ ਇਵਨ। ਲੇਕਿਨ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਆਡ ਇਵਨ ਦੇ ਪ੍ਰਚਾਰ ਵਾਸਤੇ ਦਿੱਲੀ ਦੇ ਅੰਦਰ ਪਚਪਨ ਕਰੋੜ ਰੁਪਈਆ, ਕਿੰਨਾ? ਪਚਪਨ ਕਰੋੜ ਰੁਪਈਆ ਕੇਵਲ ਆਮ ਆਦਮੀ ਪਾਰਟੀ ਨੇ ਆਡ ਇਵਨ ਦੇ ਪ੍ਰਚਾਰ ਵਾਸਤੇ ਕੀਤਾ। ਹੁਣ ਮਨੀਸ਼ ਸਿਸੋਦੀਆ ਜੀ ਦੀਆਂ, ਅਰਵਿੰਦ ਕੇਜਰੀਵਾਲ ਜੀ ਦੀਆਂ ਫੋਟੋਆਂ ਲਾਉਣ ਵਾਸਤੇ ਪੰਜਾਬ ਦਾ ਸੈਂਕੜਿਆਂ ਕਰੋੜ ਰੁਪਇਆ ਐਡ ਅੰਦਰ, ਪ੍ਰਚਾਰ ਅੰਦਰ ਗੋਆ, ਮਹਾਰਾਸ਼ਟਰ, ਮੱਧ ਪ੍ਰਦੇਸ਼, ਛੱਤੀਸਗੜ੍ਹ, ਹਿਮਾਚਲ, ਹਰਿਆਣਾ 'ਚ ਚੱਲਦਾ ਪਿਆ। ਉਧਰੋਂ ਆਪ ਲੁੱਟਦੇ ਪਏ ਨੇ ਖਜ਼ਾਨੇ ਨੂੰ ਦੋ ਹੱਥਾਂ ਨਾਲ, ਉਧਰੋਂ ਆਪਣੇ ਪ੍ਰਚਾਰ ਵਾਸਤੇ ਲੁਟਾ ਰਹੇ ਨੇ। ਉਧਰੋਂ ਅਰਵਿੰਦ ਕੇਜਰੀਵਾਲ ਜੀ ਜਿਹੜੇ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ, ਜਿਵੇਂ ਮਛਲੀ ਪਾਣੀ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੀ, ਅਰਵਿੰਦ ਕੇਜਰੀਵਾਲ ਜੀ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ। ਉਹਨੂੰ ਸੱਤਾ ਦਾ ਨਸ਼ਾ ਦਿਵਾਉਣ ਵਾਸਤੇ, ਉਹਨੂੰ ਮਹਿਸੂਸ ਕਰਾਉਣ ਵਾਸਤੇ ਕਿ ਰਾਜ ਤੇਰਾ ਹੀ ਆ, ਪੰਜਾਬ ਦੇ ਹੈਲੀਕਾਪਟਰ, ਪੰਜਾਬ ਦੇ ਜਹਾਜ਼, ਪੰਜਾਬ ਦੀ ਪੁਲਿਸ ਉਹਦੇ ਅੱਗੇ ਪਿੱਛੇ ਚੱਲ ਰਹੀ ਹੈ। ਜਿਹੜੀ ਅੱਜ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਹੀ ਆ, ਇਹ ਬਾਈ ਇਲੈਕਸ਼ਨ ਨੇ ਫੈਸਲਾ ਕਰਨਾ ਹੈ ਪੰਜਾਬ ਦੇ ਲੋਕੋ। ਮੈਂ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਇਆ ਹਾਂ। ਦਿੱਲੀ ਦੇ ਲੋਕਾਂ ਨੂੰ ਸਮਝ ਆਈ, ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਉੱਥੋਂ ਭਜਾਈ, ਲੁਟੇਰਿਆਂ ਦੀ ਦੁਕਾਨ ਬੰਦ ਕਰਾਈ। ਪੰਜਾਬ ਦੇ ਅੰਦਰ ਵੀ ਮੈਂ ਬੇਨਤੀ ਕਰਨ ਆਇਆ ਹਾਂ, ਦਿੱਲੀ ਦੇ ਸਿੱਖਾਂ ਦੇ ਬੀਜੇਪੀ ਨੇ ਤਿੰਨ ਸਿੱਖਾਂ ਨੂੰ ਟਿਕਟ ਦਿੱਤੀ, ਦਿੱਲੀ ਦੇ ਲੋਕਾਂ ਨੇ ਤਿੰਨਾਂ ਦੇ ਤਿੰਨਾਂ ਸਿੱਖਾਂ ਨੂੰ ਵੱਡੇ ਵੱਡੇ ਮਾਰਜਨ ਤੋਂ ਬਜਾ ਕੇ ਵੀਹ ਵੀਹ ਹਜ਼ਾਰ ਵੋਟਾਂ ਦੇ ਮਾਰਜਨ ਤੋਂ ਜਿਤਾ ਕੇ ਭੇਜਿਆ। ਕਿਉਂ? ਉਹ ਸਮਝ ਗਏ ਕਿ ਸਾਨੂੰ ਐਕਸਪਲੋਇਟ ਕਰਦੇ ਰਹੇ ਨੇ, ਸਾਨੂੰ ਲੜਾਉਂਦੇ ਰਹੇ ਨੇ, ਕੌਮ ਦਾ ਨੁਕਸਾਨ ਕਰਦੇ ਰਹੇ ਨੇ। ਇਸ ਕਰਕੇ ਅੱਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ, ਜਿਹੜੀ ਤੁਸੀਂ ਵੋਟ ਪਾਉਣੀ ਆ, ਵੋਟ ਖਾਲੀ ਤੁਹਾਡੀ ਵੋਟ ਐਮਐਲਏ ਨਹੀਂ ਚੁਣੂਗੀ, ਤੁਹਾਡੀ ਵੋਟ ਇਹ ਤੈਅ ਕਰੂਗੀ ਕਿ ਪੰਜਾਬ ਦੀਆਂ ਸਾਰੀਆਂ ਵਿਧਾਨ ਲੋਕ ਸਭਾ ਦੀਆਂ, ਮਾਫ ਕਰਨਾ, ਰਾਜ ਸਭਾ ਦੀਆਂ ਸੀਟਾਂ ਪਹਿਲਾਂ ਨਾ ਵੇਚਤੀਆਂ ਸੀਗੀਆਂ, ਪੰਜ ਤੋਂ ਜ਼ਿਆਦਾ ਸੀਟਾਂ ਇਹਨਾਂ ਵੇਚੀਆਂ। ਕੀ ਵਾਸਤਾ ਸੀਗਾ ਤੁਸੀਂ ਦੱਸੋ, ਜਿਨ੍ਹਾਂ ਨੂੰ ਵੇਚੀਆਂ, ਜਿਨ੍ਹਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਸੀਟਾਂ ਦਿੱਤੀਆਂ, ਉਹਨਾਂ ਦਾ ਕੀ ਪੰਜਾਬ ਨਾਲ ਲੈਣ ਦੇਣ ਸੀਗਾ? ਔਰ ਹੁਣ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣਾ ਚਾਹੁੰਦੇ, ਉਹਦੇ ਵਾਸਤੇ ਪੰਜਾਬ ਦਾ ਪੈਸਾ, ਪੰਜਾਬ ਦੀ ਸ਼ਰਾਬ ਲਿਆ ਲਿਆ ਕੇ ਬੱਚਿਆਂ ਨੂੰ ਨਸ਼ੇ ਵੰਡੇ ਜਾ ਰਹੇ ਨੇ, ਸ਼ਰਾਬ ਦੀਆਂ ਟਰੱਕਾਂ ਦੇ ਟਰੱਕ ਵੰਡੇ ਜਾ ਰਹੇ ਨੇ। ਮਕਸਦ ਕੀ ਆ ਵੀ ਅਰਵਿੰਦ ਕੇਜਰੀਵਾਲ ਜੀ ਰਾਜ ਸਭਾ ਜਾਣੇ ਚਾਹੀਦੇ ਨੇ, ਅਰੋੜਾ ਜੀ ਜਿੱਤਣਗੇ, ਉਹ ਰਿਜ਼ਾਈਨ ਕਰਨਗੇ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵਿਧਾਨ ਸਭਾ 'ਚ ਭੇਜ, ਲੋਕ ਸਭਾ, ਰਾਜ ਸਭਾ 'ਚ ਭੇਜਣਾ। ਤੁਸੀਂ ਸੋਚ ਸਕਦੇ ਜੇ, ਇੱਕ ਪਾਸੇ ਦੇਸ਼ ਦੀ ਸਾਡੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਅੱਜ ਦਾ ਮੈਂ ਤੁਹਾਨੂੰ ਆંકੜਾ ਦੱਸਣਾ ਚਾਹੁੰਦਾ ਏ ਕਿ ਤੁਸੀਂ ਦੇਖੋ ਦੇਸ਼ ਦੇ ਵਾਸਤੇ ਕੀ ਕੀਤਾ ਹੈ। ਕਿਆ ਐਸੀ ਸਰਕਾਰ ਹੋਣੀ ਚਾਹੀਦੀ ਆ ਜਾਂ ਜਿਹੜੀ ਤੁਸੀਂ ਦੇਖਦੇ ਪਏ ਜੇ ਦੇਸ਼ ਅੰਦਰ ਤਿੰਨ ਸੌ ਚੁਤਾਲੀ ਪੁਆਇੰਟ ਸੰਤਾਲੀ ਮਿਲੀਅਨ ਲੋਕਾਂ ਤੋਂ ਗਰੀਬੀ ਰੇਖਾ 'ਚ ਜਿਹੜੇ ਸੀ ਤਿੰਨ ਸੌ ਚੁਤਾਲੀ ਪੁਆਇੰਟ ਸੰਤਾਲੀ, ਇਹਨਾਂ ਤੋਂ ਘਟਾ ਕੇ ਮਾਤਰ ਉਨੱਤੀ ਕਰੋੜ ਨੱਬੇ ਲੱਖ ਲੋਕ ਪੋਵਰਟੀ 'ਚ ਰਹਿ ਗਏ। ਸੌਰੀ, ਮਾਫ ਕਰਨਾ, ਪਚੱਤਰ ਪੁਆਇੰਟ ਚੌਵੀ ਮਿਲੀਅਨ ਲੋਕ ਰਹਿ ਗਏ ਨੇ। ਤੁਸੀਂ ਹਿਸਾਬ ਲਗਾਓ ਜਿਹੜੇ ਇੰਨੀ ਪੋਵਰਟੀ ਦਾ ਉਹਦੇ ਰੇਸ਼ੋ ਕੀ ਰਹਿ ਗਈ ਆ? ਇਹਦੀ ਰੇਸ਼ੋ ਲਗਭਗ ਸੱਤ ਪਰਸੈਂਟ ਰੇਸ਼ੋ ਬਚੀ ਆ ਜੋ ਪੁਰਾਣੇ ਟਾਈਮ ਦੇ ਅੰਦਰ ਪੋਵਰਟੀ ਚ ਲੋਕਾਂ ਨੂੰ ਕੱਟਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗਰੀਬੀ ਰੇਖਾ ਤੋਂ ਬਚਦੇ ਲੋਕ, ਜਿਹੜੇ ਫਸੇ ਲੋਕਾਂ ਨੂੰ, ਲਗਭਗ ਅਠੱਤਰ ਪਰਸੈਂਟ ਲੋਕਾਂ ਨੂੰ ਗਰੀਬੀ ਰੇਖਾ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਹੈ ਮਾਤਰ ਇਹਨਾਂ ਗਿਆਰਾਂ ਸਾਲਾਂ ਦੇ ਅੰਦਰ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੂਬੇ ਜਿਹੜੇ ਕਰਜ਼ੇ 'ਚ ਡੁੱਬੇ ਸੀਗੇ ਉਹਨਾਂ ਨੂੰ ਬਾਹਰ ਕੱਢਿਆ, ਭਾਵੇਂ ਉੱਤਰ ਪ੍ਰਦੇਸ਼ ਸੀਗਾ, ਭਾਵੇਂ ਹਰਿਆਣਾ ਸੀਗਾ। ਔਰ ਹੁਣ ਦਿੱਲੀ ਅੰਦਰ ਤੁਸੀਂ ਦੇਖੋ ਰੋਜ਼ ਨਿਰੰਤਰ ਨਵੀਆਂ ਸੜਕਾਂ, ਨਵੇਂ ਫਲਾਈਓਵਰ, ਨਵੀਆਂ ਪਾਣੀ ਦੀਆਂ ਲਾਈਨਾਂ, ਕੂੜੇ ਦੇ ਪਹਾੜ ਜਿਹੜੇ ਸੀਗੇ ਉਹ ਹਟਾਏ ਜਾ ਰਹੇ ਨੇ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਬੀਜੇਪੀ ਦੇਸ਼ ਦਾ ਇੱਕ ਉਹ ਵਿਕਲਪ ਆ ਜਿਹੜਾ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ, ਜਿਹੜਾ ਸੂਬੇ ਨੂੰ ਅੱਗੇ ਵਧਾਉਣਾ ਚਾਹੁੰਦੀ ਆ, ਜਿਹੜੇ ਤੁਹਾਡੇ ਸ਼ਹਿਰ ਨੂੰ ਵਿਕਸਿਤ ਕਰਨਾ ਚਾਹੁੰਦੀ ਆ। ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਆ ਦੇਸ਼ ਉਦੋਂ ਹੀ ਵਿਕਸਿਤ ਹੋਊਗਾ ਜਦੋਂ ਦੇਸ਼ ਦਾ ਹਰ ਸੂਬਾ ਔਰ ਹਰ ਜ਼ਿਲ੍ਹਾ ਵਿਕਸਿਤ ਹੋਊਗਾ। ਇਸ ਕਰਕੇ ਤੁਹਾਡੇ ਵਰਗੇ ਮਾਡਰਨ ludhiana ਸ਼ਹਿਰ ਦਾ ਅੱਜ ਹਾਲਾਤ ਇਹਨਾਂ ਨੇ ਕਰ ਦਿੱਤੇ ਨੇ। ਮੈਂ ਤੁਹਾਡੇ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਆਇਆ ਹਾਂ, ਸਾਡੇ ਕੈਂਡੀਡੇਟ ਸਾਹਿਬ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਜਿਤਾਓ। ਇਹ ਗੱਲ ਡੇਢ ਸਾਲ ਦੀ ਨਹੀਂ, ਡੇਢ ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹਾਂ ਕਿ ਜੋ ਸਾਡੇ ਆਮ ਇਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ ਡੇਢ ਸਾਲ ਚੁਣਿਆ ਜਾਣਾ, ਕੇਵਲ ਡੇਢ, ਗੱਲ ਡੇਢ ਸਾਲ ਦੀ ਨਹੀਂ। ਜੇ ਜੀਵਨ ਗੁਪਤਾ ਜੀ ਡੇਢ ਸਾਲ ਲਈ ਵੀ ਐਮਐਲਏ ਬਣਨਗੇ, ਗੱਲ ਜੀਵਨ ਗੁਪਤਾ ਜੀ ਦੀ ਨਹੀਂ, ਕੇਂਦਰ ਦੀ ਸਰਕਾਰ ਦਾ ਐਮਐਲਏ ਨੁਮਾਇੰਦਾ ਇੱਥੇ ਹੋਊਗਾ। ਇੰਡਸਟਰੀ ਦੇ ਲਾਭ ਲੈਣੇ ਹੋਣ, ਇਲਾਕੇ ਲਈ ਪੈਸੇ ਲੈ ਕੇ ਆਉਣ, ਸ਼ਹਿਰ ਨੂੰ ਸਪੈਸ਼ਲ ਸਟੇਟਸ ਦਿਵਾਉਣਾ ਹੋਵੇ, ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦਿਆਂਗੇ। ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈ ਕੇ ਗਏ। ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਆਉਣਗੀਆਂ। ਕੇਂਦਰ ਦੀ ਸਰਕਾਰ ਤੇ ਸੀਗੀ ਸੀਗੀ, ਦਿੱਲੀ ਦੀ ਸਰਕਾਰ ਵੀ ਤੁਹਾਡੇ ਇੱਥੇ ਆ ਕੇ ਇਹ ਤੇ ਲੁੱਟਣ ਆਏ ਨੇ, ਤੁਹਾਨੂੰ ਆਬਾਦ ਕਰਨ ਵਾਸਤੇ, ਇਸ ਕਨਸਟੀਚੁਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋ ਗਿਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਇਹ ਲੁਟੇਰੇ ਜਿਹੜੇ ਪੰਜਾਬ ਨੂੰ ਆਏ ਨੇ ਦਿੱਲੀ ਤੋਂ ਭਜਾਏ ਹੋਏ, ਇਹਨਾਂ ਲੁਟੇਰਿਆਂ ਤੋਂ ਬਚੋ। ਇਹ ਉਹ ਲੋਕ ਨੇ, ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ। ਇਹਨਾਂ ਦਾ ਮਾਡਲ ਉਹ ਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ਸਾਰੀ ਉਮਰ। ਅਮਰੀਕਾ ਕੀ ਕਰਦਾ ਸੀ? ਚੰਗਾ ਭਲਾ ਮੁਲਕ ਵਸਦੇ ਹੁੰਦੇ ਆ, ਉਹਨਾਂ 'ਚ ਜਾਂਦਾ ਏ, ਉਹਨਾਂ ਨੂੰ ਸੁਪਨੇ ਦਿਖਾਉਂਦਾ ਏ। ਆ ਤੁਸੀਂ ਦੇਖੋ, ਇਰਾਕ ਚੰਗਾ ਭਲਾ ਵਸਦਾ ਪਿਆ ਸੀ, ਲੀਬੀਆ ਚੰਗਾ ਭਲਾ ਵਸਦਾ ਪਿਆ ਸੀ, ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ। ਉਹਨਾਂ ਸ਼ਹਿਰਾਂ 'ਚ, ਉਹਨਾਂ ਮੁਲਕਾਂ 'ਚ ਗਏ, ਉਹਨਾਂ ਨੂੰ ਕਹਿੰਦੇ ਦੇਖੋ ਉਹਨਾਂ ਨੇ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ, ਅਮਰੀਕਾ ਬਣਾ ਦੇਣਾ। ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆ ਜਾਂਦੇ ਨੇ, ਕਹਿੰਦੇ ਜੀ ਗਲਤੀ ਹੋ ਗਈ, ਸਾਡੇ ਤੋਂ ਸੰਭਾਲਿਆ ਨਹੀਂ ਗਿਆ। ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ, ਲੀਬੀਆ ਦੇ ਬਣਾਤੇ, ਅਫਗਾਨਿਸਤਾਨ ਦੇ ਬਣਾਤੇ, ਉਸੇ ਮਾਡਲ ਦਾ ਅਰਵਿੰਦ ਕੇਜਰੀਵਾਲ ਆ। ਦਿੱਲੀ ਨੂੰ ਲੁੱਟ ਪੁੱਟ ਕੇ ਕਹਿ ਕੇ ਆ ਗਿਆ, ਹੁਣ ਤਾਂ ਮੇਰੇ ਵੱਸ ਦੀ ਗੱਲ ਜੀ, ਮੈਂ ਚੱਲਿਆ ਹੁਣ ਪੰਜਾਬ। ਪੰਜਾਬ ਕੀ ਕਰਨ ਚੱਲਿਆ ਏ? ਕਹਿੰਦਾ ਦਿੱਲੀ ਉਜਾੜਤੀ, ਹੁਣ ਪੰਜਾਬ ਦੀ ਵਾਰੀ, ਹੁਣ ਪੰਜਾਬ ਉਜਾੜੂੰਗਾ ਜਾ ਕੇ। ਜਿਹੜੇ ਬੰਦੇ ਨੂੰ ਦਿੱਲੀ ਲੋਕਾਂ ਸੱਤਾ ਦਿੱਤੀ, ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ, ਕਿੰਨਾ ਗੈਰ ਜ਼ਿੰਮੇਵਾਰਾਂ ਰਵੱਈਆ ਇਸ ਇਨਸਾਨ ਦਾ। ਜਿਨ੍ਹਾਂ ਲੋਕਾਂ ਨੇ ਦਸ ਸਾਲ ਤੱਕ ਰਾਜ ਕਰਾਇਆ, ਇੱਕ ਘੰਟਾ ਉਹਨਾਂ ਨਾਲ ਨਹੀਂ ਖਲੋਤਾ। ਹਾਰਨ ਤੋਂ ਬਾਅਦ ਇੱਕ ਘੰਟਾ, ਇੱਕ ਦਿਨ ਉਹਨਾਂ ਨਾਲ ਨਹੀਂ ਖਲੋਤਾ। ਅਗਲੇ ਦਿਨ ਗੱਡੀਆਂ ਚੁੱਕ ਕੇ ਪੰਜਾਬ ਆ ਕੇ ਬਹਿ ਗਿਆ, ਕਹਿੰਦਾ ਮੈਂ ਰਾਜ ਤੋਂ ਬਿਨਾਂ ਨਹੀਂ ਰਹਿ ਸਕਦਾ, ਹਾਏ ਮੇਰਾ ਰਾਜ, ਹਾਏ ਮੇਰਾ ਰਾਜ, ਹਾਏ ਮੇਰਾ ਰਾਜ, ਹਾਏ ਮੇਰਾ ਰਾਜ, ਰਾਜ ਤੋਂ ਬਿਨਾਂ ਨਹੀਂ ਰਹਿ ਸਕਦਾ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੋਦੀ ਜੀ ਦੇ ਨੁਮਾਇੰਦੇ ਨੂੰ ਜਿਤਾਓ, ਇਹ ਜਿੱਤਣਗੇ ਤੇ ਪੰਜਾਬ ਦੇ ਅੰਦਰ ਇੱਕ ਤਾਕਤ ਲੈ ਕੇ ਆਊਗੀ। ਬੀਜੇਪੀ ਨੂੰ ਵੀ ਇਹ ਗੱਲ ਸਮਝ ਆਊਗੀ ਕਿ ਸਾਡੇ ਵਾਸਤੇ ਪੰਜਾਬ ਦਾ ਕਿੰਨਾ ਇੰਪੋਰਟੈਂਸ ਅੱਜ ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਸਮਝਦੀ ਆ। ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ ਪੰਜਾਬ ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸ ਆ, ਪੰਜਾਬ ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਨਸ ਬਣ ਚੁੱਕਿਆ ਹੈ, ਪੰਜਾਬ ਅੰਦਰ ਪੰਜਾਬ ਪੁਲਿਸ ਹੀ ਡਰੱਗਸ ਵੇਚੀ ਜਾ ਰਹੀ ਆ, ਪੰਜਾਬ ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਈ ਆ, ਪੰਜਾਬ ਦੇ ਅੰਦਰ ਲੇਡੀਜ਼ ਦੇ ਅੰਦਰ ਡਰੱਗਸ ਪਹੁੰਚਾਉਣ ਦਾ ਕੰਮ ਇਹਨਾਂ ਨੇ ਪਾਪ ਕੀਤਾ, ਐਡਾ ਵੱਡਾ ਬੱਜਰ ਪਾਪ ਕੀਤਾ। ਜਦੋਂ ਭੈਣਾਂ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ, ਸਰਦਾਰ ਸਾਹਿਬ, ਸ਼ਰਮ ਨਾਲ ਮਰਨ ਨੂੰ ਜੀ ਕਰਦਾ, ਇਸ ਨਾਲ ਸਿਰ ਝੁਕ ਜਾਂਦਾ। ਇਹਨਾਂ ਨੇ ਉਹ ਪਾਪ ਕੀਤਾ, ਬੱਜਰ ਗੁਨਾਹ ਕੀਤਾ ਹੈ, ਜਿਹਦੇ ਵਾਸਤੇ ਪੰਜਾਬ ਦੇ ਲੋਕ ਛੱਡੋ, ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮਾਫ ਨਹੀਂ ਕਰੂਗਾ ਜੋ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਹੈ। ਅੱਜ ਘਰ ਘਰ ਨਸ਼ਾ ਪਹੁੰਚਾਤਾ। ਇਹਨਾਂ ਦੇ ਐਮਐਲਏ, ਇਹਨਾਂ ਦੇ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ ਵੇਚਦੇ ਹੋਏ, ਔਰ ਤੁਸੀਂ ਦੇਖੋ ਪੁਲਿਸ ਇਹਨਾਂ ਦੀ ਵੇਚਦੀ ਹੋਈ ਨਸ਼ਾ ਫੜੀ ਜਾਂਦੀ ਆ, ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ, ਪੁਲਿਸ ਸੜਕਾਂ ਤੇ ਜਾ ਕੇ ਵੇਚਣ ਡਈ ਆ, ਸਕੂਲਾਂ 'ਚ ਨਸ਼ਾ ਪਹੁੰਚਾਤਾ। ਇਸ ਕਰਕੇ ਜੇ ਨਸ਼ਾ ਮੁਕਤ ਪੰਜਾਬ ਨੂੰ ਬਣਾਉਣਾ ਹੈ, ਜੇ ਕ੍ਰਿਮੀਨਲ ਮੁਕਤ ਔਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ ਉਹਨਾਂ ਤੋਂ ਬਚਾਉਣਾ ਹੈ ਪੰਜਾਬ ਨੂੰ, ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਣਾ ਹਰਾਮ ਔਰ ਮਾਵਾਂ ਦੇ ਪੁੱਤਾਂ ਨੂੰ ਗੈਂਗਸਟਰ ਬਣਾਤਾ, ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਨ ਦਾ ਕੰਮ ਕੀਤਾ ਜਾ ਰਿਹਾ। ਉਹ ਟੌਰਚਰ ਕਰ ਕਰਕੇ ਸੀਆਈਏ ਸਟਾਫ ਨੇ ਕਿਤਰਾ ਬਠਿੰਡੇ ਦੇ ਅੰਦਰ ਇੱਕ ਨੌਜਵਾਨ ਬੱਚੇ ਦਾ ਟੌਰਚਰ ਕਰ ਕਰਕੇ ਮਾਰਤਾ। ਪੁਲਿਸ ਸਟੇਟ ਬਣਾ ਕੇ ਰੱਖਤੀ ਅਰਵਿੰਦ ਕੇਜਰੀਵਾਲ ਨੇ ਆਪਣੇ ਰਾਜ ਪਿੱਛੇ, ਤਾਂ ਕਿ ਪੰਜਾਬ ਦੇ ਲੋਕ ਅਰਵਿੰਦ ਕੇਜਰੀਵਾਲ ਤੋਂ ਸਵਾਲ ਨਾ ਪੁੱਛਣ, ਮਨੀਸ਼ ਸਿਸੋਦੀਆ ਤੋਂ ਸਵਾਲ ਨਾ ਪੁੱਛਣ, ਸਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ, ਉਹ ਬਿਵੈਬ ਜਿਹੜਾ ਸੀਐਮ ਦੀ ਕੋਠੀ 'ਚ ਬਿਠਾ ਰੱਖਿਆ ਤੋਂ ਸਵਾਲ ਨਾ ਪੁੱਛਣ। ਇਹਨਾਂ ਨੇ ਪੁਲਿਸ ਸਟੇਟ ਬਣਾਤੀ, ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾ ਦਿੰਦੇ, ਉਹਦਾ ਐਨਕਾਊਂਟਰ ਕਰਾ ਦਿੰਦੇ ਨੇ, ਉਹਨੂੰ ਪੁਲਿਸ ਕਸਟਡੀ 'ਚ ਲਿਆ ਕੇ ਕਸਟੋਡੀਅਲ ਇੰਟਰੋਗੇਸ਼ਨ ਨਾਲ ਮਾਰਨ ਦਾ ਕੰਮ ਕਰਦੇ ਪਿਆ। ਇਸ ਕਰਕੇ ਆਪਣੇ ਖੁਸ਼ਹਾਲ ਪੰਜਾਬ ਨੂੰ ਜੇ ਬਚਾਉਣਾ ਜੇ, ਇਸ ਲੁਟੇਰਿਆਂ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ, ਜਿਨ੍ਹਾਂ ਦੀ ਬਣਾਈ ਪਾਰਟੀ ਸੀਗੀ, ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਏ, ਇਹ ਲੁਟੇਰਿਆਂ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਇਹਨਾਂ ਨੂੰ ਵਾਪਸ ਭੇਜੋ, ਜੇ ਪੰਜਾਬ ਨੂੰ ਬਚਾਉਣਾ ਜੇ, ਖੁਸ਼ਹਾਲ ਬਣਾਉਣਾ ਜੇ। ਬਹੁਤ ਬਹੁਤ ਧੰਨਵਾਦ।
ਸਰ, ਇੱਕ ਸਵਾਲ, ਇੱਕ ਛੋਟਾ ਜਿਹਾ ਇੱਕ ਛੋਟਾ ਜਿਹਾ ਸਵਾਲ ਹੈ।
ਸਰ, ਇੱਕ ਤੁਹਾਡੀ
ਇੱਕ ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਇੱਕ ਤੁਹਾਡੀ ਪੁਰਾਣੀ ਕੋਈ ਵੀਡੀਓ ਹੈ, ਉਸ ਨੂੰ ਬਹੁਤ ਵਾਇਰਲ ਕਰ ਰਹੇ ਹੈ। ਤੁਸੀਂ ਵਿੱਚ ਕਿਹਾ ਕਿ ਜੀ ਕਿਸੇ ਨੂੰ ਵੋਟ ਪਾ ਦਿਓ, ਅ, ਅ, ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਣੀ। ਉਹ ਉਹ
ਬਣਾਤੀ ਹੋਊਗੀ ਬਈ ਇਸ ਕੰਮ ਦਾ ਤਾਂ ਫਰਾਡ। ਐਸੀਆਂ ਵੀਡੀਓ ਬਣਾਉਣ ਵਾਸਤੇ ਤੇ ਕੇਜਰੀਵਾਲ ਜਾਣਿਆ ਜਾਂਦਾ ਏ।
ਤੁਹਾਡੀ ਨਹੀਂ ਆ।
ਮੈਨੂੰ ਤੇ ਮੈਂ ਤੇ ਅੱਜ ਹੀ ਪਹਿਲੇ ਦਿਨ ਆ ਰਿਹਾ ਇੱਥੇ।
ਨਹੀਂ ਨਹੀਂ, ਉਹ ਦਿੱਲੀੋਂ ਕਹਿੰਦੇ ਤੁਸੀਂ
ਅਰੇ ਵੀ ਦਿੱਲੀ ਦੀ ਗੱਲ ਮੈਨੂੰ ਪਤਾ ਨਹੀਂ ਦਿੱਲੀ ਕਿਹੜੀ ਵੇਲੇ ਦੀ ਵੀਡੀਓ ਆ, ਕਿਸ ਚੀਜ਼ ਦੀ ਵੀਡੀਓ।
ਸਰ, ਤੁਸੀਂ ਕਹਿ ਰਹੇ ਹੋ ਕਿ ਸੰਜੀਵ ਅਰੋੜਾ ਤੋਂ ਇਲਾਵਾ ਕਿਸੇ ਨੂੰ ਵੀ
ਮੈਂ ਤੇ ਆਇਆ ਹੀ ਇੱਥੇ ਅੱਜ ਹਾਂ। ਮੈਂ ਤਾਂ ਲੁਧਿਆਣੇ ਦੀ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ। ਉਹ ਮੈਂ ਦੱਸਿਆ ਵੀਡੀਓ ਬਣਾਉਣ, ਤੁਸੀਂ ਵੀਡੀਓ ਕਹਿਣ ਡਏ ਜੇ, ਤੁਸੀਂ ਮੇਰੀ ਚਿੰਤਾ ਨਾ ਕਰੋ, ਤੁਸੀਂ ਆਪਣੀ ਕਰੋ, ਤੁਹਾਡੀ ਵੀ ਬਣ ਜਾਣੀ ਆ, ਮੇਰੀ ਛੱਡੋ।
ਸਰ, ਇੱਕ ਜਿਹੜੇ ਏਜੰਟ ਲਗਾਤਾਰ ਫੜੇ ਜਾ ਰਹੇ ਨੇ ਪੰਜਾਬ ਦੇ ਵਿੱਚ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਪੰਜਾਬ ਪੁਲਿਸ ਕੀ ਏਜੰਟ ਬਣਾ ਰਹੀ, ਕਿਹਨੂੰ ਬਣਾ ਰਹੀ ਹੈ, ਰੱਬ ਹੀ ਜਾਣਦਾ। ਇਹਨਾਂ ਦੇ ਬਾਰੇ 'ਚ ਆਪਾਂ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ ਪੰਜਾਬ ਪੁਲਿਸ ਤੇ ਤੁਸੀਂ ਇਤਬਾਰ ਹੀ ਨਹੀਂ ਕਰ ਸਕਦੇ। ਜਿਹੜੀ ਪੁਲਿਸ ਇੰਟਰੋਗੇਟ ਕਰ ਕਰਕੇ ਮੁੰਡਿਆਂ ਨੂੰ ਇੰਟਰੋਗੇਟ ਕਰਕੇ ਮਾਰ ਦਿੰਦੀ ਹੈ, ਇਹ ਕਿਸੇ ਨੂੰ ਵੀ ਸਾਬਤ ਕਰਨ ਤੇ ਉਤਰੇ ਹੋਏ ਨੇ, ਕੁਝ ਵੀ ਸਾਬਤ ਕਰਦੇ ਨੇ।
ਇੱਕ ਸਰ, ਨਸ਼ੇ ਵਾਸਤੇ ਹਰੇਕ ਪਾਰਟੀ ਕਹਿੰਦੀ ਹੈ ਜੀ ਇਲੈਕਸ਼ਨਾਂ ਦੇ ਕੋਲੇ ਵੀ ਨਸ਼ਾ ਵਿਕ ਰਿਹਾ ਜੀ।
ਅਰੇ ਬਈ ਹਰੇਕ ਪਾਰਟੀ ਨਾਲ ਅਸੀਂ ਇਲੈਕਸ਼ਨ 'ਚ ਸੁਣੀਏ ਨਾ, ਸੁਣ ਜੀ ਗੱਲ
ਨਹੀਂ ਨਹੀਂ, ਮੈਂ ਗੱਲ ਕਰ ਰਿਹਾ ਸਰ, ਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਬਟ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ, ਉਹਦੇ ਬਾਰੇ ਕਹੂੰਗਾ ਜੀ।
ਸੁਣ ਤਾਂ ਲਓ ਨਾ, ਜਿਤਾ ਤੇ ਦਿਓ ਨਾ, ਨਹੀਂ ਤੇ ਜਿੱਤੇ ਹੀ ਨਹੀਂ ਪੰਜਾਬ 'ਚ, ਸਾਨੂੰ ਕਿਉਂ ਸਵਾਲ ਪੁੱਛਦੇ ਜੇ? ਜਿਹਨੂੰ ਪੁੱਛੋ ਉਹਨਾਂ ਨੂੰ ਜਿਨ੍ਹਾਂ ਨੇ ਜਿੱਤੇ ਨੇ।
ਨਹੀਂ, ਇਲੈਕਸ਼ਨ ਲੜ ਰਹੇ ਹੋ ਜੀ।
ਅਸੀਂ ਤੇ ਦੇਸ਼ ਅੰਦਰ ਤੁਹਾਨੂੰ ਜਵਾਬ ਦੇ ਸਕਦੇ ਹਾਂ। ਦੇਸ਼ ਅੰਦਰ ਦੱਸੋ ਕੋਈ ਨਸ਼ੇ ਵਾਲਾ ਦਿਖਾਈ ਦਿੰਦਾ ਹੋਵੇ।
ਪੰਜਾਬ ਵੀ ਦੇਸ਼ ਦੇ ਅੰਦਰ ਹੀ ਹੈ ਜੀ।
ਨਹੀਂ, ਮੈਂ ਇਹ ਕਹਿੰਦਾ ਦੇਸ਼ 'ਚ ਸਾਡੀ ਸਰਕਾਰ ਹੈ, ਤੁਸੀਂ ਤੇ ਲੜਨ ਵਾਸਤੇ ਆਏ।
ਪੰਜਾਬ ਵੀ ਦੇਸ਼ ਦੇ ਅੰਦਰ ਹੈ ਸਰ। ਨਹੀਂ ਨਹੀਂ, ਤੁਹਾਡੇ ਤੁਹਾਡੀ ਗੱਲ ਕਰ ਰਹੇ ਆ ਜੀ,
ਮੈਂ ਦੇਸ਼ ਦੀ ਸਰਕਾਰ ਦੀ ਗੱਲ ਕੀਤੀ ਕਿ ਦੇਸ਼ ਸਾਡੀ ਸਰਕਾਰ ਆ।
ਜਿਹੜੇ ਸਟੇਟ 'ਚ।
ਜਿੱਥੇ ਜਿੱਥੇ ਸਾਡੀ ਸਰਕਾਰ ਆ ਜੀ, ਉੱਥੇ ਕੋਈ ਨਸ਼ੇ ਵਾਲਾ ਆਉਂਦਾ।
ਇਹ ਜਿਹੜੀ ਸਟੇਟ ਤੁਹਾਡੀ ਸਰਕਾਰ ਆ,
ਹਾਂ, ਮੇਰਾ ਮਤਲਬ ਦੇਸ਼ 'ਚ ਸਾਡੀ ਸਰਕਾਰ ਆ ਜਿੱਥੇ ਜਿੱਥੇ।
ਸਿਰਸਾ ਜੀ, ਤੁਸੀਂ ਹੁਣੇ ਇੱਕ ਐਗਜ਼ਾਮਪਲ ਦਿੱਤਾ ਸੀਗਾ ਕਿ ਅਮਰੀਕਾ ਦੀ ਪਾਲਿਸੀ ਜਿਹੜੀ ਹੈਗੀ ਹੈ, ਉਹ ਆਮ ਆਦਮੀ ਪਾਰਟੀ ਅਡਾਪਟ ਕਰ ਰਹੀ। ਤੁਹਾਡੇ ਕਹਿਣ ਦਾ ਮਤਲਬ ਕਿ ਅਮਰੀਕਾ ਸਹੀ ਨਹੀਂ, ਉਹਦੀ ਪਾਲਿਸੀ ਸਹੀ ਨਹੀਂ ਹੈਗੀ?
ਮੈਂ ਫੋਰਨ ਪਾਲਿਸੀ ਤੇ ਨਹੀਂ ਬੈਠਾ। ਮੈਂ ਦੱਸਿਆ ਕਿ ਜੋ ਲਿਬੀਆ ਦਾ ਹਾਲ ਹੋਇਆ, ਜੋ ਇਰਾਕ ਦਾ ਹਾਲ ਹੋਇਆ, ਜੋ ਅਫਗਾਨਿਸਤਾਨ ਦਾ ਹਾਲ ਹੋਇਆ, ਅੱਜ ਉਹਨਾਂ ਨੂੰ ਉਜਾੜ ਕੇ ਤੇ ਆਪਣਾ ਵਾਪਸ ਚਲੇ ਗਏ ਨੇ। ਮੈਂ ਤੁਹਾਨੂੰ ਉਹ ਦੱਸਿਆ।
ਸਰ, ਇੱਕ ਐਸਜੀਪੀਸੀ ਦਾ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਵਾਦ ਹੈ ਮੀਰੀ ਪੀਰੀ। ਸਿਰਸਾ ਸਿੰਘ।
ਮੈਂ ਕੋਈ ਧਾਰਮਿਕ ਤੌਰ ਤੇ ਕਿਸੇ ਨਾਲ ਆਦ ਦੀ, ਨਾ ਵਿਵਾਦ ਦੀ, ਨਾ ਜੁਗਾਦ ਦੀ ਮੈਂ ਨਹੀਂ ਗੱਲ ਕਰਦਾ। ਮੈਂ ਗੁਰਦੁਆਰਾ ਕਮੇਟੀ ਦੇ ਪ੍ਰਬੰਧ 'ਚ ਨਹੀਂ ਹੈਗਾ, ਇਸ ਕਰਕੇ ਮੇਰਾ ਉਹਦੇ ਤੇ ਬੋਲਣਾ ਬਿਲਕੁਲ ਨਜਾਇਜ਼
ਸਿਰਸਾ ਸਾਹਿਬ, ਪ੍ਰਧਾਨ ਮੰਤਰੀ ਕੈਨੇਡਾ ਜਾ ਰਹੇ ਨੇ, ਭਗਵੰਤ ਸਿੰਘ ਪੰਨੂ ਉੱਥੇ ਨੇ, ਕਿਹਾ ਜਾ ਰਿਹਾ ਕਿ ਇਹ ਨਾ ਜਾਇਆ ਜਾਏ ਪ੍ਰਧਾਨ ਮੰਤਰੀ।
ਹੈ।
ਪ੍ਰਧਾਨ ਮੰਤਰੀ ਉੱਥੇ ਜਾਣ ਨਾ, ਜਿਹੜੇ ਉਹ ਬੈਠਕ 'ਚ ਹਿੱਸਾ ਲੈਣ।
ਕੌਣ ਕਹਿ ਰਿਹਾ? ਤੁਸੀਂ ਕਹਿ ਰਹੇ ਜੇ?
ਮੈਂ ਨਹੀਂ ਕਹਿ ਰਿਹਾ ਜੀ, ਇਹ ਵਿਰੋਧੀ ਕਹਿ ਰਹੇ ਨੇ, ਜਿਹੜੇ ਜੀ ਤੁਹਾਡੇ ਵਿਰੋਧੀ ਨੇ।
ਕੌਣ ਕਹਿ ਰਿਹਾ? ਕੌਣ ਵਿਰੋਧੀ? ਮੇਰਾ ਵਿਰੋਧੀ ਕੌਣ?
ਪਾਰਟੀ ਦੇ ਬੀਜੇਪੀ ਦੇ ਵਿਰੋਧੀ ਜੀ।
ਕਿ ਅਗਰ ਪ੍ਰਧਾਨ ਮੰਤਰੀ ਉੱਥੇ ਜਾਂਦੇ ਤਾਂ ਉਹਨਾਂ ਨੂੰ ਘੇਰਾਂਗੇ ਅਸੀਂ ਉੱਥੇ, ਜਿਹੜਾ ਅੱਤਵਾਦੀ ਪੰਨੂ ਹੈ।
ਦੇਖੋ, ਇੱਕ ਨੌਟੰਕੀਬਾਜ਼ ਹੈਗਾ ਉਹ ਪੰਨੂ, ਉਹ ਰੋਜ਼ ਇਹੀ ਵੀਡੀਓ ਪਾਉਂਦਾ। ਵਿਚਾਰੀ ਦੁਕਾਨ ਵੀਡੀਓ ਨਾਲ ਚੱਲਦੀ ਆ। ਜੇ ਤੁਸੀਂ ਉਹਦੀ ਵੀਡੀਓ ਚਲਾਉਣੀ ਬੰਦ ਕਰ ਦਿਓ, ਉਹਦੀ ਦੁਕਾਨ ਬੰਦ ਹੋ ਜੀ। ਇਸ ਕਰਕੇ ਉਹਦੀ ਦੁਕਾਨ ਵੀ ਚੱਲਣ ਦਿਓ, ਤੁਸੀਂ ਉਹਦੇ ਦੁਸ਼ਮਣ ਨਾ ਬਣੋ।
ਸਰ ਕੈਨੇਡਾ ਜਾ ਸਰ ਕੈਨੇਡਾ ਜਾਣਗੇ ਵੈਸੇ ਪ੍ਰਧਾਨ ਮੰਤਰੀ?
ਨਾ ਮੇਰੇ ਤੋਂ ਪੁੱਛ ਕੇ ਨਹੀਂ ਜਾਣਗੇ, ਜਾਣਗੇ ਤਾਂ ਜਾਣਗੇ।
ਨਹੀਂ ਨਹੀਂ ਸਰ, ਸਰ ਸੰਮੇਲਨ ਸੰਮੇਲਨ ਬੁਲਾਇਆ ਜਾ ਰਿਹਾ ਜੀ।
ਜੇ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਜਾਣਗੇ ਤਾਂ ਜਾਣਗੇ, ਜੇ ਕਹਿ ਦਿੱਤਾ ਜਾਣਗੇ ਤਾਂ ਜਾਣਗੇ।
Thank thank you ਜੀ।